ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਪਿੰਡ ਕੋਟਲੀ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਪਹਿਲਾ ਵਿਸ਼ਾਲ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ। ਧੰਨ ਧੰਨ ਸੰਤ ਸੁਆਮੀ ਨਮੋਨਾਥ ਮਹਾਰਾਜ ਜੀ, ਧੰਨ ਧੰਨ ਸੁਆਮੀ ਸੁਖਦੇਵ ਮੁਨੀ ਮਹਾਰਾਜ ਜੀ ਮਹਾਂਪੁਰਸ਼ਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਪਿੰਡ ਕੋਟਲੀ ਜ਼ਿਲ੍ਹਾ ਫਤਿਹਗੜ੍ਹ ਵਿਖੇ ਪਹਿਲਾ ਵਿਸ਼ਾਲ ਕੁਸ਼ਤੀ ਦੰਗਲ ਸਮੂਹ ਦੰਗਲ ਕਮੇਟੀ ਪਿੰਡ ਕੋਟਲੀ, ਗ੍ਰਾਮ ਪੰਚਾਇਤ ਅਤੇ NRI ਭਰਾਵਾਂ ਦੇ ਸਹਿਯੋਗ ਨਾਲ ਵਿਸ਼ਾਲ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ ਤੇ ਸ਼ਾਮ ਨੂੰ ਖੁੱਲਾ ਅਖਾੜਾ ਹੋਵੇਗਾ। ਜਨਾਬ ਮੁਹੰਮਦ ਮੁਹੰਮਦ ਸਦੀਕ ਅਤੇ ਬੀਬਾ ਸੁਖਜੀਤ ਕੌਰ ਜੀ ਆਪਣਾ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨਗੇ। ਸੋ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਕੁਸ਼ਤੀ ਦੰਗਲ ਦੀ ਰੌਣਕ ਵਧਾਓ। ਧੰਨਵਾਦ ਜੀ। ਹੱਸਦੇ ਵਸਦੇ ਰਹੋ ਪੰਜਾਬੀਓ। ਲਾਈਵ ਹੱਕ ਪੰਜਾਬ ਦਾ ਟੀਵੀ 786 ਤੇ ਕੁਸ਼ਤੀ ਦੰਗਲ ਅਤੇ ਖੁੱਲਾ ਅਖਾੜਾ ਮੁਹੰਮਦ ਸਦੀਕ ਦਾ ਦਿਖਾਇਆ ਜਾਵੇਗਾ। ਧੰਨਵਾਦ ਜੀ। ਦੰਗਲ ਕਮੇਟੀ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਕੁਸ਼ਤੀ ਦੰਗਲ ਦੀ ਤਿਆਰੀ ਹੋ ਰਹੀ ਹੈ ਜੀ। ਗਰਾਊਂਡ ਬਣਾਇਆ ਜਾ ਰਿਹਾ। ਸੋ ਕੁਸ਼ਤੀ ਦੇ ਸ਼ੌਕੀਨ ਪੰਜਾਬੀਓ ਅਤੇ ਮੁਹੰਮਦ ਸਦੀਕ ਦੇ ਫੈਨ ਪੰਜਾਬੀਓ, ਹੁੰਮ ਹੁਮਾ ਕੇ ਪਹੁੰਚੋ ਪਿੰਡ ਕੋਟਲੀ ਜ਼ਿਲ੍ਹਾ ਫਤਿਹਗੜ੍ਹ ਵਿਖੇ। ਮਾਣੋ ਆਨੰਦ ਕੁਸ਼ਤੀ ਦੰਗਲ ਅਤੇ ਖੁੱਲੇ ਅਖਾੜੇ ਦਾ। ਧੰਨਵਾਦ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਪੰਜਾਬੀਓ, ਪਹੁੰਚਾਓ ਆਪਣੇ ਦੋਸਤ ਮਿੱਤਰਾਂ ਤੱਕ। ਧੰਨਵਾਦ ਜੀ। ਹੱਸਦੇ ਵਸਦੇ ਰਹੋ ਪੰਜਾਬੀਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੁਆਮੀ ਨਮੋਨਾਥ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ ਪਿੰਡ ਕੋਟਲੀ ਵੱਲੋਂ ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀਆਂ ਦੀ ਸਹਾਇਤਾ ਦੇ ਨਾਲ ਪਿੰਡ ਕੋਟਲੀ ਦੇ ਵਿੱਚ ਪਹਿਲਾ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਉੱਘੇ ਪਹਿਲਵਾਨ ਹਿੱਸਾ ਲੈਣਗੇ ਅਤੇ ਸ਼ਾਮ ਨੂੰ ਰੰਗਾਰੰਗ ਪ੍ਰੋਗਰਾਮ ਮੁਹੰਮਦ ਸਦੀਕ ਤੇ ਬੀਬੀ ਸੁਖਦੀਪ ਕੌਰ ਪੇਸ਼ ਕਰਨਗੇ। ਸੋ ਸਾਰੇ ਇਲਾਕਾ ਨਿਵਾਸੀਆਂ ਅਤੇ ਦੂਰ ਦੁਰਾਡੇ ਦੇ ਮਿੱਤਰਾਂ ਦੋਸਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪ੍ਰੋਗਰਾਮ ਵਿੱਚ ਪਹੁੰਚੋ ਅਤੇ ਕੁਸ਼ਤੀਆਂ ਅਤੇ ਰੰਗਾਰੰਗ ਪ੍ਰੋਗਰਾਮ ਦਾ ਆਨੰਦ ਮਾਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਲਵਿੰਦਰ ਸਿੰਘ ਪਿੰਡ ਕੋਟਲੀ ਤੋਂ ਆਪ ਜੀ ਨੂੰ ਬੇਨਤੀ ਕਰ ਰਿਹਾ, ਧੰਨ ਧੰਨ ਸੁਆਮੀ ਨਮੋਨਾਥ ਜੀ ਔਰ ਧੰਨ ਧੰਨ ਸੁਆਮੀ ਸੁਖਦੇਵ ਮੁਨੀ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਪਹਿਲਾ ਕੁਸ਼ਤੀ ਦੰਗਲ ਪਿੰਡ ਕੋਟਲੀ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪਹਿਲੀ ਝੰਡੀ ਦੀ ਕੁਸ਼ਤੀ ਜੱਸਾ ਪੱਟੀ ਔਰ ਭੋਲੂ ਇੰਦੌਰ ਦੇ ਵਿੱਚ 1,31,000 ਦੀ ਹੋਵੇਗੀ। ਦੂਜੀ ਕੁਸ਼ਤੀ ਬਾਜ ਰੌਣੀ ਔਰ ਭਵਿੰਦਰ ਅਜਨਾਲਾ ਦੇ ਵਿੱਚ 71,000 ਰੁਪਏ ਦੀ। ਤੀਜੀ ਕੁਸ਼ਤੀ ਰਾਜੂ ਰਾਈਏਵਾਲ ਪੁਸ਼ਪਿੰਦਰ ਆਲਮਗੀਰ ਦੇ ਵਿਚਕਾਰ ਹੋਵੇਗੀ 71,000 ਰੁਪਏ ਦੀ। ਔਰ ਚੌਥੀ ਕੁਸ਼ਤੀ ਵੱਡਾ ਜੱਸਾ ਮਢੌਰ ਰਵੀ ਰੌਣੀ ਦੇ ਵਿਚਕਾਰ 71,000 ਰੁਪਏ ਦੀ ਹੋਵੇਗੀ। ਉਸ ਤੋਂ ਬਾਅਦ ਤਾਲਬ ਬਾਬਾ ਫਲਾਹੀ ਔਰ ਛੋਟਾ ਜੱਸਾ ਮੰਡੌਰ ਦੁਆਬਾ, ਉਹਨਾਂ ਦੇ ਵਿਚਕਾਰ ਕੁਸ਼ਤੀ ਹੋਵੇਗੀ 71,000 ਰੁਪਏ ਦੀ। ਉਸ ਤੋਂ ਬਾਅਦ ਇੱਕ ਕੁਸ਼ਤੀ ਹੈਗੀ 51,000 ਰੁਪਏ ਦੀ, ਇੱਕ ਕੁਸ਼ਤੀ 31,000 ਰੁਪਏ ਦੀ, ਇੱਕ ਕੁਸ਼ਤੀ ਹੈਗੀ ਹੈ 21,000 ਰੁਪਏ ਦੀ। ਝੰਡੀਆਂ ਦੀ, ਇਹ ਝੰਡੀਆਂ ਦੀਆਂ ਕੁਸ਼ਤੀਆਂ ਨੇ। ਉਸ ਤੋਂ ਬਾਅਦ ਪੰਜ ਕੁਸ਼ਤੀਆਂ 11-11 ਹਜ਼ਾਰ ਦੀਆਂ ਕਰਾਈਆਂ ਜਾਣਗੀਆਂ ਅਤੇ ਹੋਰ ਵੀ ਅਖਾੜਿਆਂ ਦੇ ਭਲਵਾਨ ਹਿੱਸਾ ਲੈਣਗੇ। ਸਾਰੇ ਨਗਰ ਨਿਵਾਸੀਆਂ ਵੱਲੋਂ ਔਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਔਰ ਭਾਈਚਾਰੇ ਨੂੰ ਸਾਰੇ ਨੂੰ, ਆਪਣੇ ਮਿੱਤਰਾਂ ਸੱਜਣਾਂ ਨੂੰ ਵੀ ਹੁਮ ਹੁਮਾ ਕੇ ਕੁਸ਼ਤੀ ਵਿੱਚ ਆਓ। ਉਸ ਤੋਂ ਬਾਅਦ ਮੁਹੰਮਦ ਸਦੀਕ ਜੀ ਔਰ ਬੀਬਾ ਸੁਖਜੀਤ ਕੌਰ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਸਾਰੇ ਲੋਕਾਂ ਨੂੰ ਖੁੱਲਾ ਅਖਾੜਾ ਦਿਖਾਇਆ ਜਾਊਗਾ, ਸੁਣਾਇਆ ਜਾਊਗਾ ਔਰ ਪਹੁੰਚਣ ਲਈ ਪੁਰਜੋਰ ਅਪੀਲ ਕਰਦੇ ਹਾਂ। ਸੰਤਾਂ ਦਾ ਆਸ਼ੀਰਵਾਦ ਲਵੋ ਔਰ ਆਪਣਾ ਪਹਿਲਵਾਨਾਂ ਨੂੰ ਔਰ ਮੁਹੰਮਦ ਸਦੀਕ ਜੀ ਦਾ ਮਾਣ ਸਨਮਾਨ ਕਰਦੇ ਹੋਏ ਅਖਾੜੇ ਦਾ ਆਨੰਦ ਲਵੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਉਹ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਚੱਲ ਆਪਾਂ ਵੀ ਚੱਲੀਏ ਵੇ, ਉਹ ਚੱਲ ਆਪਾਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕਾਹਦੀ ਚੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਜੇ ਵਧੀਆ ਲੱਗਦਾ, ਜਿਹਨੂੰ ਜਿਹਨੂੰ ਵੀ ਲੱਗਦਾ, ਇਹ ਲਾਈਨ ਨਾਲ ਕਹਿ ਦੇਣੀ ਆ, ਦੋ ਤਾਰਾ ਵੱਜਦਾ ਵੇ, ਤਾੜੀ ਮਾਰ ਕੇ ਸਾਰੇ।
ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਮੈਂ ਤੇਰੀ ਸੱਜਣਾ ਵੇ, ਤੂੰ ਐ ਮੇਰਾ ਸੱਜਣ ਰੰਗੀਲਾ।
ਮੈਂ ਤੇਰੀ ਸੱਜਣਾ ਵੇ, ਤੂੰ ਐ ਮੇਰਾ ਸੱਜਣ ਰੰਗੀਲਾ।
ਚੰਨ ਚ ਕੋਈ ਮੈਂ ਹਰ ਦਮ ਧਿਆਨ ਧਰਾਂ ਨਿਤ ਤੇਰਾ।
ਤੂੰ ਚੰਨ ਚ ਗੋਰੀ ਮੈਂ ਹਰ ਦਮ ਧਿਆਨ ਧਰਾਂ ਨਿਤ ਤੇਰਾ।
ਅਸੀਂ ਆਪ ਨਾ ਲਾਈਆਂ ਵੇ, ਹੋ ਅਸੀਂ ਆਪ ਨਾ ਲਾਈਆਂ ਵੇ, ਸੋਹਣਿਆ ਲੱਗੀਆਂ ਚੋਰੋ ਚੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਸੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਉਹ ਹੱਥ ਘੁੱਟ ਕੇ ਫੜ ਲੈ ਵੇ, ਹਾਲੇ ਸਾਡੀ ਉਮਰ ਨਿਆਣੀ।
ਹੱਥ ਘੁੱਟ ਕੇ ਫੜ ਲੈ ਵੇ, ਹਾਲੇ ਸਾਡੀ ਉਮਰ ਨਿਆਣੀ।
ਮੈਂ ਸੁਣਿਆ ਮੇਲੇ ਤੋਂ ਵਿਛੜ ਗਏ ਕਈ ਰੂਹਾਂ ਦੇ ਹਾਣੀ।
ਮੈਂ ਸੁਣਿਆ ਮੇਲੇ ਤੋਂ ਵਿਛੜ ਗਏ ਕਈ ਰੂਹਾਂ ਦੇ ਹਾਣੀ।
ਤੋੜੀ ਹੋਈ ਟੁੱਟਦੀ ਨਾ, ਤੋੜੀ ਹੋਈ ਟੁੱਟਦੀ ਨਾ, ਵਾਰਸ ਬੱਚੀ ਪ੍ਰੇਮ ਦੀ ਜੋੜੀ। ਸੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਸੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਸੂਹੇ ਵਿੱਚ ਰੇ ਵਾਲਿਆ ਮੈਂ ਕਹਿੰਦੀ ਆ,
ਸੂਹੇ ਵਿੱਚ ਰੇ
ਵਾਲਿਆ ਮੈਂ ਕਹਿੰਦੀ ਆ, ਘਰ ਛਤਰੀ ਦੀ ਸ਼ਾਮ ਸ਼ਾਮੇ ਬੈਂਦੀ ਆ, ਘਰ ਛਤਰੀ ਦੀ ਸ਼ਾਮ ਸ਼ਾਮੇ ਬੈਂਦੀ ਆ। ਉਹ ਸੂਹੇ ਵਿੱਚ ਰੇ ਵਾਲਿਆ ਫੁੱਲ ਕਿੱਕਰਾਂ ਦੇ, ਸੂਹੇ ਵਿੱਚ ਰੇ ਵਾਲਿਆ ਫੁੱਲ ਕਿੱਕਰਾਂ ਦੇ, ਕਿੱਕਰਾਂ ਲਈ ਬਹਾਰ ਮੇਲੇ ਮਿੱਤਰਾਂ ਦੇ, ਕਿੱਕਰਾਂ ਲਈ ਬਹਾਰ ਮੇਲੇ ਮਿੱਤਰਾਂ ਦੇ। ਸੂਹੇ ਵਿੱਚ ਰੇ ਵਾਲਿਆ ਦੋ ਲਾਲੜੀਆਂ,
ਸੂਹੇ ਵਿੱਚ ਰੇ ਵਾਲਿਆ ਦੋ ਲਾਲੜੀਆਂ,
ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ,
ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ।
ਚੰਨ ਵੇਖ ਸ਼ੌਂਕਣ ਮੇਲੇ ਦੀ,
ਚੰਨ ਵੇਖ ਸ਼ੌਂਕਣ ਮੇਲੇ ਦੀ,
ਫਿਰ ਹੋ ਕੇ ਝਾਂਜਰਾਂ ਪਾਉਂਦੀ ਮੇਲ ਦੀ, ਆਉਂਦੀ ਮੇਲ ਦੀ। ਚੰਨ ਵੇਖ ਸ਼ੌਂਕਣ ਮੇਲੇ ਦੀ, ਚੰਨ ਵੇਖ ਸ਼ੌਂਕਣ ਮੇਲੇ ਦੀ, ਚੰਨ ਵੇਖ ਤੇਰੀ ਆਈ ਮੈਂ ਮਰ ਜਾਂ,
ਚੰਨ ਵੇਖ ਤੇਰੀ ਆਈ ਮੈਂ ਮਰ ਜਾਂ,
ਚੰਨ ਵੇਖ ਤੇਰੀ ਆਈ ਮੈਂ ਮਰ ਜਾਂ,
ਚੰਨ ਵੇਖ ਤੇਰੀ ਆਈ ਮੈਂ ਮਰ ਜਾਂ।
ਤੇਰਾ ਬਾਲ ਵੀ ਵਿੰਗਾ ਨਾ ਹੋਵੇ, ਵਿੰਗਾ ਨਾ ਹੋਵੇ, ਵਿੰਗਾ ਨਾ। ਚੰਨ ਵੇਖ ਤੇਰੀ ਆਈ ਮੈਂ ਮਰ ਜਾਂ, ਚੰਨ ਵੇਖ ਤੇਰੀ ਆਈ ਮੈਂ ਮਰ ਜਾਂ।
ਕਹਿੰਦੀ ਦੇਖੀ ਐਤਕੀ ਪੜਾਕੇ ਪਊਗਾ, ਬੂਥਾਂ ਦੀ ਲਵਾ ਦੂ ਜੱਟ ਬੂਥ ਬੱਲੀਏ। ਚੋਬਰ ਦੇ ਨਾਮੇ ਉੱਤੇ ਨਾਰੇ ਲੱਗਦੇ, ਸ਼ਹਿਰ ਜੱਟ ਦੇਸ਼ ਨੇ ਸਪੋਰਟਾਂ ਵਿੱਚ ਨੀ। ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਏ ਖੜਾ ਹੋਊਗਾ ਵੋਟਾਂ ਵਿੱਚ ਨੀ। ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਏ ਖੜਾ ਹੋਊਗਾ ਵੋਟਾਂ ਵਿੱਚ ਨੀ। ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਏ ਖੜਾਊਗਾ ਵੋਟਾਂ ਵਿੱਚ ਨੀ। ਉਹ ਏਰੀਏ 'ਚ ਚੜੀ ਸਾਡੀ ਗੁੱਡੀ ਦੇਖ ਕੇ ਐਂਟੀਆਂ ਦਾ ਮੰਦੜਾ ਏ ਹਾਲ ਬੱਲੀਏ, ਲੱਗਦਾ ਏ ਐਤਕੀ ਲਵਾ ਕੇ ਛੱਡੂਗਾ ਕਾਲੀ ਰੇਂਜ ਉੱਤੇ ਬੱਤੀ ਲਾਲ ਬੱਲੀਏ।
ਕਾਲੀ ਰੇਂਜ ਉੱਤੇ ਬੱਤੀ ਲਾਲ ਗੋਰੀਏ, ਕਾਲੀ ਰੇਂਜ ਉੱਤੇ ਬੱਤੀ ਲਾਲ ਗੋਰੀਏ।
ਏਰੀਏ 'ਚ ਚੜੀ ਸਾਡੀ ਗੁੱਡੀ ਦੇਖ ਕੇ ਐਂਟੀਆਂ ਦਾ ਮੰਦੜਾ ਏ ਹਾਲ ਬੱਲੀਏ, ਲੱਗਦਾ ਏ ਐਤਕੀ ਲਵਾ ਕੇ ਛੱਡੂਗਾ ਕਾਲੀ ਰੇਂਜ ਉੱਤੇ ਬੱਤੀ ਲਾਲ ਬੱਲੀਏ। ਉਹ ਲੋਕਾਂ ਦੀਆਂ ਦਿਲਾਂ ਵਿੱਚ ਵਸੇ ਗੱਭਰੂ, ਹੋਰ ਇਹਨਾਂ ਵਾਂਗੂ ਬਸ ਵਿੱਚ ਨਹੀਂ। ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਏ ਖੜਾ ਹੋਊਗਾ ਵੋਟਾਂ ਵਿੱਚ। ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਏ ਖੜਾ ਹੋਊਗਾ ਵੋਟਾਂ ਵਿੱਚ ਨੀ। ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਏ ਖੜਾ ਹੋਊਗਾ ਵੋਟਾਂ ਵਿੱਚ ਨੀ। ਸਾਡੇ ਜਿਹੇ ਸਾਡੇ ਪਿੱਛੇ ਬਹੁਤ ਬੱਲੀਏ, ਜਾਣ ਨਾਲ ਵੀ ਤੂੰ ਸਾਨੂੰ ਕੱਲੇ ਸੋਹਣੀਏ। ਅਹੁਦਿਆਂ ਦਾ ਹੈਗਾ ਇੱਥੇ ਮਾਣ ਜਿਨ੍ਹਾਂ ਨੂੰ, ਸਾਡੇ ਜਿਹੇ ਸਾਡੇ ਪਿੱਛੇ ਬਹੁਤ ਬੱਲੀਏ, ਜਾਣ ਨਾਲ ਵੀ ਤੂੰ ਕਾਹਨੂੰ ਕੱਲੇ ਸੋਹਣੀਏ। ਅਹੁਦਿਆਂ ਦਾ ਹੈਗਾ ਜਿਨ੍ਹਾਂ ਮਾਣ ਜਿਨ੍ਹਾਂ ਨੂੰ, ਫੜ ਫੜ ਲਾਉਂਦਾ ਦੇਖੀ ਥੱਲੇ ਬੱਲੀਏ। ਸਾਡੇ ਜਿਹੇ ਸਾਡੇ ਪਿੱਛੇ ਬਹੁਤ ਬੱਲੀਏ, ਜਾਣ ਨਾਲ ਵੀ ਤੂੰ ਸਾਨੂੰ ਕੱਲੇ ਸੋਹਣੀਏ। ਅਹੁਦਿਆਂ ਦਾ ਹੈਗਾ ਤੈਨੂੰ ਮਾਣ ਜਿਨ੍ਹਾਂ ਨੂੰ, ਫੜ ਫੜ ਲਾਉਂਦਾ ਦੇਖੀ ਥੱਲੇ ਬੱਲੀਏ। ਸਾਡੀਆਂ ਯਾਦ ਚ ਸਾਡੀ ਯਾਦ ਚ ਨੇ ਝੂਠੇ ਕਰਾਏ ਪਰਚੇ, ਸਾਡੀ ਯਾਦ ਚ ਨੇ ਝੂਠੇ ਨੇ ਕਰਾਏ ਪਰਚੇ, ਰੱਖਦੇ ਸਾਨੂੰ ਇਹ ਕੋਟਾਂ ਵਿੱਚ ਨਹੀਂ। ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਏ ਖੜਾ ਹੋਊਗਾ ਵੋਟਾਂ ਵਿੱਚ ਨੀ। ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਏ ਖੜਾ ਹੋਊਗਾ ਵੋਟਾਂ ਵਿੱਚ ਨੀ। ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਏ ਖੜਾ ਹੋਊਗਾ ਵੋਟਾਂ ਵਿੱਚ ਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਸਵਾਮੀ ਨਮੋਨਾਥ ਜੀ ਮਹਾਰਾਜ ਔਰ ਧੰਨ ਧੰਨ ਸਵਾਮੀ ਸੁਖਦੇਵ ਮੁਨੀ ਜੀ ਮਹਾਰਾਜ ਦੀ ਨਿੱਘੀ ਯਾਦ ਨੂੰ ਸਮਰਪਿਤ ਪਹਿਲਾ ਕੁਸ਼ਤੀ ਦੰਗਲ ਪਿੰਡ ਕੋਟਲੀ ਵਿਖੇ ਕਰਵਾਇਆ ਜਾ ਰਿਹਾ ਹੈ। ਪਿੰਡ ਕੋਟਲੀ ਵਿਖੇ 20/2/2024 ਨੂੰ ਪਹਿਲਾ ਮਹਾਨ ਕੁਸ਼ਤੀ ਕੁੰਭ ਦੰਗਲ ਹੋ ਰਿਹਾ ਹੈ, ਜਿਹਦੇ ਵਿੱਚ ਮਹਾਨ ਪਹਿਲਵਾਨ ਜਾਣੀ ਕਿ ਜਿਹੜੇ ਰੁਸਤਮੇ ਹਿੰਦ ਨੇ, ਜੱਸਾ ਪੱਟੀ ਜੀ, ਭੋਲੂ ਇੰਦਰ ਆਪਣਾ ਇੰਦੌਰ ਤੋਂ, ਔਰ ਹੋਰ ਵੀ ਕੁਸ਼ਤੀਆਂ ਵੱਡੇ ਲੈਵਲ ਦੀਆਂ ਬਹੁਤ ਹੋ ਰਹੀਆਂ ਨੇ। ਦੰਗਲ ਦੇ ਵਿੱਚ ਬਹੁਤ ਹੀ ਵੱਡੇ ਵੱਡੇ ਪਹਿਲਵਾਨ ਪਹੁੰਚ ਰਹੇ ਨੇ। ਪਹੁੰਚਣ ਤੋਂ ਦੇ ਨਾਲ ਉਸ ਤੋਂ ਬਾਅਦ ਫਿਰ ਸ਼ਾਮ ਨੂੰ ਰੰਗਾ ਰੰਗ ਪ੍ਰੋਗਰਾਮ ਜਨਾਬ ਮੁਹੰਮਦ ਸਦੀਕ ਜੀ ਔਰ ਬੀਬਾ ਸੁਖਜੀਤ ਕੌਰ ਜੀ ਪੇਸ਼ ਕਰਨਗੇ। ਸਾਰੇ ਮਿੱਤਰਾਂ, ਦੋਸਤਾਂ, ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਵੀ ਹੁਮ ਹੁਮਾ ਕੇ ਪੁੱਜੋ, ਦੰਗਲ ਦੀ ਰੌਣਕ ਵਧਾਓ ਤੇ ਪਹਿਲਵਾਨਾਂ ਨੂੰ ਆਪਣਾ ਆਸ਼ੀਰਵਾਦ ਵੀ ਦਿਓ ਔਰ ਬਣਦਾ ਸਨਮਾਨ ਵੀ ਕਰੋ। ਧੰਨਵਾਦ ਜੀ। ਪਿੰਡ ਕੋਟਲੀ ਵੱਲੋਂ ਨਿੱਘਾ ਸੁਨੇਹਾ ਸਾਰਿਆਂ ਨੂੰ, ਸਾਰੀ ਪੰਚਾਇਤ ਔਰ ਨਗਰ ਕੋਟਲੀ ਵੱਲੋਂ ਧੰਨਵਾਦ ਜੀ।